ਜਥੇਦਾਰ ਨੇ ਸੁਖਬੀਰ ਬਾਦਲ ਨੂੰ ਸਜ਼ਾ ਨਹੀਂ ਦਿੱਤੀ, ਬਲਕਿ ਸੁਖਬੀਰ ਨੇ ਸਿਆਸਤ ਵਾਸਤੇ ਇੱਕ ਵਾਰ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵਰਤਿਆ। ਕਰਦੇ ਹਾਂ ਸੁਖਬੀਰ ਬਾਦਲ ਦੀ ਸਜ਼ਾ ਪਿੱਛੇ ਲੁਕੀ ਸਾਰੀ ਡਰਾਮੇਬਾਜ਼ੀ ਦਾ ਪਰਦਾਫਾਸ਼। ਜਦੋਂ ਬੇਅਦਬੀ ਮਸਲਾ ਸੁਖਬੀਰ ਦੇ ਗਲ ਦੀ ਹੱਡੀ ਬਣ ਗਿਆ, ਤਾਂ ਉਹਨੇ ਧਾਰਮਿਕ ਮਸਲੇ ਦਾ ਹੱਲ ਧਾਰਮਿਕ ਤਰੀਕੇ ਨਾਲ ਕੱਢ ਕੇ ਇੱਕ ਤੀਰ ਨਾਲ ਕਈ ਨਿਸ਼ਾਨੇ ਲਾਉਣ ਦੀ ਕੋਸ਼ਿਸ਼ ਕੀਤੀ। ਸਜ਼ਾ ਦੇ ਨਾਂ ਤੇ ਹੋਇਆ ਸਾਰਾ ਡਰਾਮਾ ਸੁਖਬੀਰ ਦਾ ਆਪਣਾ ਹੀ ਰਚਿਆ ਹੋਇਆ ਹੈ। ਤਾਂ ਹੀ ਜਿਹੜੀਆਂ ਗੱਲਾਂ ਤੋਂ ਉਹ ਅਦਾਲਤਾਂ 'ਚ ਮੁੱਕਰਦਾ ਰਿਹਾ, ਉਹੀ ਗੱਲਾਂ ਅਕਾਲ ਤਖਤ ਸਾਹਿਬ ਜਾ ਕੇ ਕਬੂਲ ਕਰ ਗਿਆ। ਜ਼ਰਾ ਸੋਚੋ, ਜੇ ਸੁਖਬੀਰ ਬਾਦਲ ਜਥੇਦਾਰਾਂ ਨੂੰ ਘਰ ਬੁਲਾ ਕੇ ਸਰਸੇ ਵਾਲੇ ਨੂੰ ਬਿਨਾਂ ਮੰਗੇ ਮਾਫੀ ਦਵਾ ਸਕਦਾ ਹੈ, ਉਹ ਆਪਣੇ ਲਾਏ ਜਥੇਦਾਰ ਤੋਂ ਖੁਦ ਨੂੰ ਮੁਆਫ ਨਹੀਂ ਕਰਵਾ ਸਕਦਾ? ਸੁਖਬੀਰ ਨੇ ਅਕਾਲੀ ਦਲ ਦੀਆਂ ਆਪ ਹੀ ਦੋ ਟੀਮਾਂ ਬਣਾਈਆਂ, ਮੀਡੀਆ ਨੂੰ ਬੁਲਾ ਬੁਲਾ ਕੇ ਇੱਕ ਦੂਜੇ ਦੇ ਪੋਤੜੇ ਫਰੋਲੇ ਤਾਂ ਜੋ ਲੋਕਾਂ ਦੇ ਧਿਆਨ 'ਚ ਆਇਆ ਜਾਵੇ। ਇੱਕ ਜੁਲਾਈ ਨੂੰ ਬਾਗੀ ਸੁਖਬੀਰ ਦੀ ਸ਼ਿਕਾਇਤ ਲੈ ਕੇ ਅਕਾਲ ਤਖਤ ਸਾਹਿਬ ਗਏ। ਸ਼ਿਕਾਇਤ ਵੀ ਸੁਖਬੀਰ ਦੀ, ਕਰਨ ਵਾਲੇ ਵੀ ਸੁਖਬੀਰ ਦੇ ਸਾਥੀ ਤੇ ਸੁਣਨ ਵਾਲਾ ਜਥੇਦਾਰ ਵੀ ਸੁਖਬੀਰ ਦਾ ਲਾਇਆ ਹੋਇਆ। ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਸੁਖਬੀਰ ਤੇ ਇਹਦੇ ਨਾਲਦਿਆਂ ਨੂੰ ਧਾਰਮਿਕ ਸਜ਼ਾ ਦੀ ਮੰਗ ਲਈ ਨਾ ਕੋਈ ਸਿੱਖ ਸੰਗਤ ਅਕਾਲ ਤਖਤ ਸਾਹਿਬ ਗਈ, ਨਾ ਪੰਜਾਬ ਦੇ ਆਮ ਲੋਕ ਗਏ। ਤੀਹ ਅਗਸਤ ਨੂੰ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਦੋ ਦਸੰਬਰ ਨੂੰ ਉਹਨੂੰ ਧਾਰਮਿਕ ਸਜ਼ਾ ਸੁਣਾਈ ਗਈ। ਮੀਡੀਆ ਨੂੰ ਲੱਖਾਂ ਰੁਪਏ ਦਾ ਚੜ੍ਹਾਵਾ ਚੜ੍ਹਾ ਕੇ ਸੁਖਬੀਰ ਨੇ ਸਜ਼ਾ ਦੇ ਡਰਾਮੇ ਨੂੰ ਹਵਾ ਦਵਾਈ। ਪਰ ਯਾਦ ਕਰੋ ਬਹਿਬਲ ਕਲਾਂ ਗੋਲੀਕਾਂਡ, ਜਿੱਥੇ ਦੋ ਬੇਕਸੂਰਾਂ ਦਾ ਕਤਲ ਹੋਇਆ ਤੇ ਪੁਲਿਸ ਅਣਪਛਾਤੀ ਹੋ ਗਈ। ਜਿਸ ਦੇਸ਼ 'ਚ ਜਾਨਵਰ ਮਾਰੇ ਤੇ ਵੀ ਜੇਲ੍ਹ ਹੁੰਦੀ ਹੋਵੇ, ਉਸੇ ਦੇਸ਼ 'ਚ ਸੁਖਬੀਰ ਕੁਰਸੀ ਬਰਛਾ ਚੁੱਕ ਕੇ ਤੇ ਭਾਂਡੇ ਮਾਂਜ ਕੇ ਦੂਹਰੇ ਕਤਲ ਤੋਂ ਬਰੀ ਹੋ ਗਿਆ। ਇਸ ਡਰਾਮੇ ਲਈ ਜਥੇਦਾਰ ਨੂੰ ਦਸੰਬਰ ਮਹੀਨਾ ਚੁਣਨ ਲਈ ਕਿਹਾ ਗਿਆ ਤਾਂ ਕਿ ਸ਼ਹੀਦੀ ਸਭਾ ਦੇ ਦਿਨਾਂ 'ਚ ਗੁਰੂ ਘਰ ਆਏ ਲੱਖਾਂ ਲੋਕ ਦੇਖਣ, ਉਹਨਾਂ ਦੀ ਹਮਦਰਦੀ ਮਿਲੇ ਤੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦਾ ਰਾਹ ਪੱਧਰਾ ਹੋਵੇ। ਮੁੱਕਦੀ ਗੱਲ ਇਹ ਹੈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ੇ 'ਚ ਰੋੜ੍ਹ ਕੇ, ਖਜ਼ਾਨੇ ਨੂੰ ਕਰੋੜਾਂ ਅਰਬਾਂ ਦਾ ਚੂਨਾ ਲਾ ਕੇ, ਲੋਕਾਂ ਦੇ ਕਾਰੋਬਾਰ ਦੱਬ ਕੇ, ਗੁਰੂ ਸਾਹਿਬ ਦੀ ਬੇਅਦਬੀ ਕਰਵਾ ਕੇ, ਬੇਦੋਸ਼ੀਆਂ ਨੂੰ ਗੋਲੀਆਂ ਨਾਲ ਮਰਵਾ ਕੇ, ਹੁਣ ਦੋ ਚਾਰ ਦਿਨ ਗੁਰਦੁਆਰੇ ਸੇਵਾ ਕਰਕੇ ਸੁਖਬੀਰ ਪਾਪਾਂ ਤੋਂ ਮੁਕਤ ਨਹੀਂ ਹੋ ਸਕਦਾ। ਪੰਜਾਬ ਦੇ ਲੋਕ ਭਲੀ ਭਾਂਤ ਜਾਣਦੇ ਨੇ ਕਿ ਸੁਖਬੀਰ ਪੰਜਾਬ ਤੇ ਸਿੱਖ ਕੌਮ ਦਾ ਦੋਸ਼ੀ ਸੀ ਤੇ ਸਦਾ ਦੋਸ਼ੀ ਹੀ ਰਹੇਗਾ।